ਸਵਾਗਤ ਹੈ ਜੀ ਤੁਹਾਡਾ SEWAK D S W page ਦੇ ਉੱਤੇ। ਦੋਸਤੋ, ਅੱਜ ਤੁਹਾਡੇ ਵਾਸਤੇ ਨਾ ਇੱਕ ਹੀਰਾ ਲੈ ਕੇ ਆਏਗੇ ਆਪਾਂ। ਹੀਰਾ ਵੀ ਇਹੋ ਜਿਹਾ ਹੈਗਾ, ਬਾਕੀ ਤੁਸੀਂ ਯਾਦ ਰੱਖੋਗੇ ਵੀ ਪੇਜ ਦੇ SEWAK D S W page ਦੇ ਉੱਤੇ ਬਾਈਆਂ ਨੇ ਸਾਨੂੰ ਗੱਡੀ ਦਵਾਈ ਸੀ। ਦੋ ਹਜ਼ਾਰ ਚੌਦਾਂ ਮਾਡਲ ਦੀ ਕਾਰ ਹੈਗੀ, ਦੂਜੇ ਮਹੀਨੇ ਦੀ ਕਾਰ ਹੈਗੀ। ਦੋਸਤੋ, ਕਾਰ ਕੀ ਹੈ ਨਾ, ਤੁਸੀਂ ਬਾਕੀ ਹੈਰਾਨ ਹੋ ਜਾਓਗੇ ਦੇਖ ਕੇ। ਗੱਡੀ ਦੇਖੋ ਤੁਸੀਂ ਬਾਈ, ਸਾਰੀ ਗੱਡੀ ਓਰੀਜਨਲ ਹੈਗੀ, ਆਲ ਓਰੀਜਨਲ ਕਾਰ ਹੈਗੀ, ਸਾਰੇ ਕਿਤੇ ਮਾਰਕਰ ਲੱਗੇ ਪਏ ਨੇਗੇ। V X I ਵਾਲਾ ਟੌਪ ਵਾਲਾ ਵੇਰੀਐਂਟ ਹੈ ਕਾਰ ਦਾ। ਗੱਡੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸ਼ਾਨਦਾਰ ਕਾਰ ਹੈਗੀ। ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾਵਾਂਗੇ। ਗੱਡੀ ਤੁਸੀਂ ਦੇਖ ਸਕਦੇ ਹੋਗੇ, ਫਸਟ ਓਨਰ ਦੀ ਕਾਰ ਹੈ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ ਕਾਰ ਦੇ। ਦੇਖੋ ਜੀ, ਵਿੱਚੋਂ ਕੰਡੀਸ਼ਨ ਦੇਖੋ ਕਾਰ ਦੀ, ਰੂਹ ਖੁਸ਼ ਹੁੰਦੀ ਹੈ। ਬੈਕ ਤੋਂ ਵੀ ਦੇਖੋ ਤੇ ਅੰਦਰੋਂ ਵੀ ਦੇਖੋ ਤੁਸੀਂ ਕਾਰ, ਜਿਵੇਂ ਨਵੀਂ ਕਾਰ ਲੈ ਗਏ ਤੇ ਜਿੱਦਾਂ ਇਹ ਕਾਰ ਲੈ ਗਏ ਤੇ ਦੋਸਤੋ ਇੱਕ ਬਰਾਬਰ ਹੈ। ਆਪਾਂ ਤੁਹਾਡੇ ਵਾਸਤੇ ਮਿਹਨਤ ਬਹੁਤ ਕਰਦੇ ਆਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਗੱਡੀ ਦੇਖੋ ਤੁਸੀਂ, ਕਿਸੇ ਪਾਸੇ ਆਈ ਨਹੀਂ ਹੈਗਾ ਵੀ ਮਾਰਕਰ ਵੀ ਏਜੰਸੀ ਵਾਲੇ ਲੱਗੇ ਪਏ ਨੇ ਕਾਰ ਦੇ, ਕਿਸੇ ਪਾਸੇ ਤੋਂ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ। ਇੰਟੀਰੀਅਰ ਚੈੱਕ ਕਰ ਸਕਦੇ ਹੋਗੇ, ਕੱਲੀ ਕੱਲੀ ਸੀਲਾਂ ਵਗੈਰਾ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ। ਦੇਖ ਸਕਦੇ ਹੋ ਜੀ ਟਾਇਰਾਂ ਦੀ ਕੰਡੀਸ਼ਨ, ਟਾਇਰ ਵੀ ਨਾਲ ਦੇ ਪਏ ਨੇ ਬਾਈ। ਗੱਡੀ ਦਾ ਥੱਲੋਂ ਤੁਸੀਂ ਫਰਸ਼ ਵਗੈਰਾ ਦੇਖ ਸਕਦੇ ਹੋ, ਸਟੀਲ ਵਰਗੀ ਕਾਰ ਪਈ ਹੈ, ਸਟੀਲ ਵਰਗੀ। ਬਾਕੀ ਤੁਹਾਨੂੰ ਆਜੋ ਆਪਾਂ ਕੱਲੀ ਕੱਲੀ ਚੀਜ਼ ਦਿਖਾਵਾਂਗੇ ਕਾਰ ਦੀ। V X I ਵਾਲੀ ਵੇਰੀਐਂਟ ਦੇ ਵਿੱਚ ਦੋਸਤੋ ਪਾਵਰ ਵਿੰਡੋ ਆਉਂਦੀ ਹੈ ਇਹਦੀ ਫਰੰਟ ਵਾਲੀ ਕੰਪਨੀ ਦੇ ਵੱਲੋਂ ਹੀ। ਆ ਤੁਸੀਂ ਦੇਖ ਸਕਦੇ ਹੋ, ਕਿਸੇ ਪਾਸੇ ਚਾਬੀ ਤੱਕ ਨਹੀਂ ਲੱਗੀ ਕਾਰ ਦੇ, ਲਿਫਾਫੇ ਵਗੈਰਾ ਵੀ ਹਜੇ ਤੱਕ ਚੜ੍ਹੇ ਪਏ ਨੇਗੇ। ਦੇਖ ਸਕਦੇ ਹੋ ਕਾਰ ਬਹੁਤ ਸੰਭਾਲੀ ਹੋਈ ਕਾਰ ਹੈਗੀ। ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋਗੇ, ਗੇਅਰ ਨੋਬ ਵੀ ਦੇਖ ਸਕਦੇ ਹੋ ਗੱਡੀ ਦੀ। ਬਹੁਤ ਹੀ ਸ਼ਾਨਦਾਰ ਕਾਰ ਹੈ, ਬਹੁਤ ਸੰਭਾਈ ਦੇ ਵਿੱਚ ਰੱਖੀ ਹੋਈ ਕਾਰ ਹੈਗੀ। ਬੋਨਟ ਵੀ ਦੇਖ ਸਕਦੇ ਹੋ ਬਾਈ ਜੀ, ਲਿਸ਼ਕੋਰੇ ਮਾਰਦਾ, ਕਿਸੇ ਨਟ ਦੇ ਉੱਤੇ ਚਾਬੀ ਲੱਗੀ ਹੋਵੇ ਆਪਾਂ ਦੇਣਦਾਰ ਹੋਵਾਂਗੇ। ਜਿਹੜੇ ਮਰਜ਼ੀ ਮਿਸਤਰੀ ਨਾਲ ਲਿਆ ਕੇ ਕਾਰ ਦੀ ਚੈੱਕਅਪ ਕਰਾ ਸਕਦੇ ਹੋਗੇ। ਏਜੰਸੀ ਦੇ ਵਿੱਚੋਂ ਜਿੱਦਾਂ ਕਾਰ ਆਈ ਹੁੰਦੀ ਹੈ ਨਾ, ਉੱਦਾਂ ਦੀ ਉੱਦਾਂ ਨਵੀਂ ਕਾਰ ਪਈ ਹੈਗੀ। ਫਰੰਟ ਫੱਟੀ ਚੈੱਕ ਕਰ ਲਓ, ਕਿਉਂਕਿ ਅਜਿਹੀਆਂ ਕਾਰਾਂ ਤੁਹਾਨੂੰ ਬਹੁਤ ਘੱਟ ਥਿਆਉਂਦੀਆਂ ਨੇਗੀਆਂ, ਪਰ ਆਪਾਂ ਤੁਹਾਡੇ ਵਾਸਤੇ ਲੱਭ ਲੱਭ ਕੇ ਲੈ ਕੇ ਆਉਣੇ ਹੈਗੇ। ਆਹ ਦੇਖੋ ਤੁਸੀਂ ਕੰਡੀਸ਼ਨ ਦੇਖੋ ਕਾਰ ਦੀ, ਨਵੀਂ ਕਾਰ ਪਈ ਹੈ, ਜਿੱਦਾਂ ਨਵੀਂ ਏਜੰਸੀ 'ਚੋਂ ਲਿਆਉਣੀ ਹੁੰਦੀ ਹੈ ਨਾ ਕਾਰ, ਉਹੀ ਕੰਡੀਸ਼ਨ ਹੈ ਕਾਰ ਦੀ। ਕਿਸੇ ਪਾਸੇ ਕੋਈ ਸੀਸਾ ਨਹੀਂ ਚੇਂਜ, ਕੋਈ ਇੰਜਣ ਦੇ ਪਾਰਟ ਨਹੀਂ ਚੇਂਜ, ਜੋ ਵੀ ਏਜੰਸੀ ਦੇ ਵਿੱਚੋਂ ਆਇਆ ਨਾ ਉੱਦਾਂ ਦੇ ਉੱਦਾਂ ਮਾਰਕਰ ਲੱਗੇ ਪਏ ਨੇਗੇ ਕਾਰ ਦੇ ਉੱਤੇ। ਆਪਾਂ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦਿੰਨੇ ਆ ਜੀ। ਆਹ ਚੈੱਕ ਕਰ ਸਕਦੇ ਹੋ ਤੁਸੀਂ ਸ਼ੌਕਰ ਵਗੈਰਾ, ਸ਼ੌਕਰਾਂ ਤੋਂ ਵੀ ਤੁਹਾਨੂੰ ਜੱਜਮੈਂਟ ਹੋ ਜਾਂਦੀ ਹੈਗੀ। ਜਿਹੜੇ ਵੀਰ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ, ਉਹ ਵੀਰ ਪਰਖ ਕਰਦੇ ਨੇ ਇਹ ਚੀਜ਼ਾਂ ਦੀ। ਇੱਥੋਂ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਦਿੰਨੇ ਹਾਂ। ਮਗਰਾੜ ਦੇ ਵਿੱਚ ਵੀ ਕਿਸੇ ਪਾਸੇ ਕੋਈ ਜਰ ਵਗੈਰਾ ਨਹੀਂ ਹੈਗੀ ਜਾਂ ਕੋਈ ਗਿਲਾਵਟ ਨਹੀਂ ਹੈਗੀ। ਦੇਖ ਸਕਦੇ ਹੋ, ਕਾਰ ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਕੋਈ ਟਾਇਰਾਂ ਦਾ ਖਰਚਾ ਨਹੀਂਗਾ ਤੇ ਕਿਸੇ ਪਾਸੇ ਕੋਈ ਗਿਲਾਵਟ ਨਹੀਂ ਹੈਗੀ ਕਾਰ ਦੇ ਵਿੱਚ। ਬਿਲਕੁਲ ਨਵੀਂ ਨਕੋਰ ਕਾਰ ਪਈ ਹੈਗੀ। ਸਟਿੱਕਰ ਵਗੈਰਾ ਵੀ ਹਜੇ ਤੱਕ ਲੱਗੇ ਪਏ ਨੇਗੇ ਦੋਸਤੋ ਕਾਰ ਦੇ। ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਾਰ, ਮੈਟਾਂ ਤੋਂ ਲੈ ਕੇ ਸਾਰੀ ਕਾਰ ਬ੍ਰੈਂਡ ਨਿਊ ਹੈਗੀ। ਸਟੀਲ ਵਾਂਗੂ ਕੁੰਡੇ ਕਬਜੇ ਚਮਕ ਰਹੇ ਨੇਗੇ। ਬਾਕੀ ਬਾਈ ਸਾਰੀ ਕਾਰ ਸੀਲਡ ਹੈਗੀ, ਇਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੈਗੀ। ਜਿਹੜੇ ਮਰਜ਼ੀ ਮਿਸਤਰੀ ਨੂੰ ਨਾਲ ਲਿਆ ਕੇ ਤੁਸੀਂ ਕਾਰ ਦਿਖਾ ਸਕਦੇ ਹੋਗੇ। ਪਹਿਲੇ ਨਾਂ ਦੀ ਕਾਰ ਹੈਗੀ। ਕਾਰ ਦਾ ਜਿਹੜਾ ਰੇਟ ਰਹਿਣ ਵਾਲਾ ਹੈ ਜੀ, ਜੇਕਰ ਤੁਸੀਂ ਆਪਦੇ ਨਾਂ ਕਰਵਾ ਕੇ ਗੱਡੀ ਲੈਣੀ ਹੈ ਨਾ, ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਨਾਮ ਕਰਵਾ ਕੇ ਤੁਹਾਨੂੰ ਚੌਦਾਂ ਮਾਡਲ ਦੀ ਕਾਰ ਇਹ ਮਿਲ ਜੂਗੀ। ਕਿਸੇ ਪਾਸੇ ਕੋਈ ਫੋਗ ਲੈਂਪ ਦਾ ਨਹੀਂ ਖਰਚਾ, ਕੋਈ ਲਾਈਟਾਂ ਦਾ ਖਰਚਾ ਨਹੀਂ। ਲਾਈਟਾਂ ਦੀ ਸ਼ਾਈਨਿੰਗ ਤੋਂ ਹੀ ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ ਵੀ ਕਿੱਦਾਂ ਦੀ ਸਾਫ਼ ਕਾਰ ਹੈਗੀ, ਬਹੁਤ ਸੰਭਾਲੀ ਹੋਈ ਕਾਰ ਹੈਗੀ, ਨਵੀਂ ਕਾਰ ਆਈ ਦੋਸਤੋ। ਅਜਿਹੀਆਂ ਕਾਰਾਂ ਬਹੁਤ ਘੱਟ ਤੇ ਆਉਂਦੀਆਂ ਨੇ ਤੇ ਲੱਭਣੀਆਂ ਪੈਂਦੀਆਂ ਨੇਗੀਆਂ ਦੋਸਤੋ। ਆਪਾਂ ਤੁਹਾਡੇ ਵਾਸਤੇ ਦਿਨ ਰਾਤ ਇੱਕ ਕਰਕੇ ਭਾਲਦੇ ਹਾਂ ਗੱਡੀਆਂ, ਲੱਭਦੇ ਹਾਂ ਕਾਰਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਇਹੋ ਜਿਹੀਆਂ ਕਾਰਾਂ, ਨਵੀਆਂ ਨਵੀਆਂ ਕਾਰਾਂ ਦੇਖਣ ਦੇ ਵਾਸਤੇ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਤੁਸੀਂ ਆਪਣੇ ਨਾਲ ਕਨੈਕਟ ਕਰਕੇ ਗੱਡੀ ਦੀ ਡੀਲ ਕਰ ਸਕਦੇ ਹੋਗੇ। ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਪੰਜਾਬ ਨੰਬਰ ਨਾਂ ਕਰਵਾ ਕੇ ਤੁਹਾਨੂੰ ਗੱਡੀ ਇਹ ਦਿੱਤੀ ਜਾਊ ਜੀ।